ਸਾਥੀਓ, ਇਹਨੇ ਡੌਗ, ਇਹ ਕੀ ਦਰਸ਼ਨਾ ਹੋਇਆ ਆਪਣਾ ਜਾਨਵਰ ਕੀ ਹੈ ਇਹ?
ਤੁਰਕੀ, ਤੁਰਕੀ ਲਿਖਿਆ ਵਾ, ਤੁਰਕੀ ਲਿਖਿਆ ਵਾ।
ਤੁਰਕੀ ਦੋ ਹਜ਼ਾਰ, ਪਤਾ ਨਹੀਂ ਕੀ ਪਤਾ ਕੀ ਹੈ। ਇਸ ਤੋਂ ਬਿਨਾਂ ਕਬੂਤਰ ਹਨ ਤੇ ਚਿੜੀਆਂ, ਛੋਟੀਆਂ ਚਿੜੀਆਂ,
ਬਟੇਰ।
ਇਹ ਮੁਰਗੀਆਂ ਦੇਸੀ ਤੇ ਕਬੂਤਰ ਫਿਰ ਹਨਾ।
ਬਸ ਬਸ, ਮਿਹਰਬਾਨੀ, ਬਸ ਮੇਲ ਮਿਲਾਪ ਹੋ ਗਏ ਨੇ।
ਇੱਧਰ ਵੀ ਬੱਕਰੀਆਂ ਵਾਲੇ ਪਹੁੰਚੇ ਵੇ ਵੀਰ।
ਤੇ ਤਾਂ
ਉਹਦੀ ਮਾਂ ਕੋਈ ਨੂਰ ਦੀ ਹੈ। ਕਿੰਨੇ ਚਿਰ ਦੀ ਬਈ?
ਹੁਣ ਪੰਜਵੇਂ ਮਹੀਨੇ ਚ, ਠੀਕ ਆ। ਕੋਹੇ ਨੂਰ ਦੀ ਇਹ ਕੱਟੀ ਆ ਹੈ,
ਪੰਜਵੇਂ ਦੀ ਤੀਹ ਦਾ।
ਪੰਜਵੇਂ ਮਹੀਨੇ ਦੀ ਤੀਹ ਤਰੀਕ ਦਾ, ਤੇ ਠੀਕ ਆ। ਹੁਣ ਅੱਠਵਾਂ ਚੱਲਦਾ, ਤਿੰਨ ਕੁ ਮਹੀਨਿਆਂ ਦੀ ਲਗਭਗ ਆ। ਕੋਹੇ ਨੂਰ ਦੀ ਬਹੁਤ ਸੋਹਣੀ ਕੱਟੀ ਆ, ਜੈਡ ਬਲੈਕ
ਚੌਥਾ ਮਹੀਨਾ ਸ਼ੁਰੂ ਹੋ ਗਿਆ।
ਕੱਟੀ ਹੈ, ਪਿਓਰ ਮੋਹਰਾ ਨਸਲ ਦੀ। ਰੁਸਤਮ ਮੋਹਰਾ ਬੁੱਲ, ਮਾਂ ਦਾ ਦੁੱਧ ਉੱਨੀ ਪਲੱਸ, ਵਿਕਰਾਂਤ ਬੁੱਲ। ਇਹ ਹਿੰਦੁਸਤਾਨ ਮੋਹਰਾ ਝੋਟਾ,
ਇਹ ਬਲੋਤੀ ਦਾ ਬੱਚਾ ਹੈ।
ਹਾਂ ਬਈ। ਹਾਂ ਹਾਂ ਬਾਈ।
ਕੀਮਤ ਲੱਗੀ ਤੇਈ ਕਰੋੜ ਰੁਪਏ।
ਹਾਂ ਬਾਈ।
ਕਿਹੜੇ ਪਿੰਡੋਂ ਤੁਸੀਂ?
ਹੱਸੂ ਪਿੰਡ ਬਾਈ।
ਠੀਕ ਹੈ,
ਕਿਹੜੇ ਕਿੱਥੇ, ਕਿਹੜੇ ਜ਼ਿਲ੍ਹੇ ਪੈਂਦਾ?
ਇਹ ਸਰਸਾ ਜ਼ਿਲ੍ਹਾ ਜੀ।
ਸਰਸਾ ਜ਼ਿਲ੍ਹਾ, ਠੀਕ ਆ, ਹਰਿਆਣੇ ਚ।
ਹਾਂ। ਇਹਦੀਆਂ ਵੀਹ ਪਲੱਸ ਸਾਰੀਆਂ ਲੈਬ ਚ ਪਾਈਆਂ ਪਹਿਲੇ ਸੂਏ।